ਇਹਦੇ ਵਿੱਚ ਤੁਸੀਂ ਪੜ੍ਹ ਲਿਓ, ਇੱਕ ਵੀ ਕੋਈ ਚੰਗੀ ਹੋਵੇ, ਕੋਈ ਪਾਣੀ ਬਚਾਉਣ ਦੀ ਗੱਲ ਹੋਵੇ, ਕੋਈ ਹਵਾ ਬਚਾਉਣ ਦੀ ਗੱਲ ਹੋਵੇ, ਕੋਈ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਕੋਈ ਚੰਡੀਗੜ੍ਹ ਦੀ ਗੱਲ ਹੋਵੇ, ਕੋਈ ਚੰਗੀ ਗੱਲ ਹੋਵੇ। ਆਹ ਤਾਂ ਭਿਖਾਰੀ ਬਣਾਉਣ ਵਾਲੀਆਂ ਗੱਲਾਂ ਨੇ। ਕਹਿੰਦੇ ਮਾਵਾਂ ਨੂੰ ਅਸੀਂ ਵੋਟਾਂ ਤੋਂ ਬਾਅਦ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਮਾਵਾਂ ਕਹਿੰਦੇ ਹੱਥ ਬਣਾ ਲਓ, ਸਾਨੂੰ ਥੋੜੇ ਥੋੜੇ ਹਜ਼ਾਰ ਰੁਪਏ ਦੀ ਲੋੜ ਨਹੀਂ ਹੈਗੀ। ਸਾਡੇ ਪੁੱਤਰ ਹੱਥ ਨੂੰ ਪੰਜ ਹਜ਼ਾਰ ਰੁਪਏ ਚਿੱਟਾ ਪਿਆ, ਤੁਸੀਂ ਕਹਿੰਦੇ ਹਜ਼ਾਰ ਰੁਪਏ ਦੇਵਾਂਗੇ। ਇਹ ਭਰਾਵੋ, ਇਹ ਜਿਹੜੀਆਂ ਕਿ ਸਾਡੀਆਂ ਸਮੱਸਿਆਵਾਂ ਨੇਗੀਆਂ, ਜਿਹੜੀਆਂ ਗੱਲਾਂ ਕਹੀਆਂ ਸੀ, ਜਿਹੜੀਆਂ ਵਾਅਦੇ ਕਹੀਆਂ ਸੀਗੀਆਂ, ਉਹਨਾਂ ਗੱਲਾਂ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ। ਚੱਕ ਕੇ ਉਵੇਂ ਜਿਵੇਂ ਲਿਫਾਫੇ ਹਵਾ 'ਚ ਖਾਲੀ ਉੱਡੇ ਫਿਰਦੇ ਨੇ, ਉਵੇਂ ਚੱਕ ਕੇ ਚਾਰ ਪੰਜ ਐਮਐਲਏ, ਚਾਰ ਪੰਜ ਚੱਕ ਕੇ ਗਨਮੈਨ ਉਧਰ ਨੂੰ ਲੰਘ ਗਏ, ਉਧਰ ਨੂੰ ਲੰਘ ਗਏ। ਇਹੋ ਜਿਹੇ ਸਾਡੇ ਪਿੰਡ ਵਾਲੇ ਸਾਡੇ ਭਰਾ ਹੋ ਗਏ, ਐਮਐਲਏ ਸਾਹਿਬ ਆ ਗਿਆ, ਐਮਐਲਏ ਸਾਹਿਬ ਆ ਗਿਆ। ਪੁੱਛ ਤਾਂ ਲਓ ਕਿਸੇ ਐਮਐਲਏ ਨੂੰ ਵੀ ਉਹਦੇ ਅੱਲੇ ਪੱਲੇ ਕੁਝ ਹੈਗਾ ਕਿ ਨਹੀਂ ਹੈਗਾ। ਕੋਈ ਪੰਜਾਬ ਦੀ ਜਵਾਨੀ ਦੀ, ਕਿਸਾਨੀ ਦੀ ਗੱਲ ਕਰ ਸਕਦਾ ਕੋਈ? ਪੁੱਛ ਤਾਂ ਲਓ ਮੇਰੇ ਵੀਰੋ, ਮੇਰੇ ਭਰਾਵੋ, ਸਾਡੇ ਕਿਸਾਨ ਹਜੇ ਤੱਕ ਸੜਕਾਂ ਦੇ ਉੱਪਰ ਬੈਠੇ ਨੇ, ਰੁਲੀ ਜਾਂਦੇ ਨੇ। ਭਈ ਯਾਰ ਕਰਨ ਨੂੰ ਕੀ ਨਹੀਂ ਹੋ ਸਕਦਾ? ਜੇਕਰ ਤੂੰ ਸਾਡੇ ਪੰਜਾਬ ਦੇ ਵਿੱਚ ਲੈ ਕੇ ਫੌਜ ਦੀਆਂ ਟੁਕੜੀਆਂ ਲਾ ਸਕਦਾ, ਤਾਂ ਜੇ ਸਾਡੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ, ਅੱਠ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ, ਤਾਂ ਭਰਾਵਾ ਉਹਦੇ ਲਈ ਧਰਨਾ ਵੀ ਲੱਗ ਸਕਦਾ। ਮੋਦੀ ਨਾ ਕਿਤੋਂ ਅੱਜ ਹਾਰਿਆ ਨਾ ਕੱਲ ਹਾਰਨਾ। ਉਹ ਹਾਰੂ ਪੰਜਾਬ ਤੋਂ ਹਾਰੂ, ਉਹ ਹਾਰੂ ਸਿੱਖਾਂ ਤੋਂ ਹਾਰੂ, ਉਹ ਹਾਰੂ ਸਾਡੇ ਤੋਂ ਹਾਰੂ। ਐਵੇਂ ਨਹੀਂ ਅਗਲਾ, ਠੀਕ ਹੈ ਨਾ ਗੱਲ, ਐਵੇਂ ਨਹੀਂ ਅਗਲਾ ਪੱਗ ਬੰਨ ਕੇ ਤੁਹਾਡੇ ਪੰਜਾਬ ਦੇ ਵਿੱਚ ਆਉਂਦਾ। ਅਗਲਾ ਮਸਜਿਦ ਦੇ ਵਿੱਚ ਕਿਉਂ ਟੋਪੀ ਬੰਨ ਕੇ ਵਗ ਜਾਂਦਾ? ਮੁਸਲਮਾਨਾਂ ਦੀ ਵੋਟ ਵੱਧ ਹੈ ਪੂਰੇ ਭਾਰਤ ਦੇ ਵਿੱਚ। ਐਵੇਂ ਨਹੀਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਵਾਲੇ ਦਿਨ ਅਗਲੇ ਨੇ ਬਿੱਲ ਵਾਪਸ ਲੈਤੇ। ਇਹ ਇੰਡੀਆ ਸਮਝੌਤਾ ਕਰੀ ਫਿਰਦੇ ਨੇ। ਭਰਾਵੋ, ਗੱਲ ਸਮਝ ਨਹੀਂ ਆਉਂਦੀ। ਝਾੜੂ ਵਾਲੇ ਮੇਰੇ ਭਰਾਵਾਂ ਨੂੰ ਇਹ ਪੁੱਛਣਾ ਚਾਹਣਾ ਵੀ ਤੁਸੀਂ ਐਵੇਂ ਆਪਸ ਦੇ ਵਿੱਚ ਕਾਂਗਰਸ ਕਾਂਗਰਸ ਝਾੜੂ ਕਿਉਂ ਹੋਈ ਜਾਂਦੇ ਹੋ? ਜਾਂ ਤੁਸੀਂ ਇਕੱਠੇ ਹੋ ਕੇ ਇੱਕ ਵਾਰੀ ਇੱਥੇ ਆਪਣਾ ਜੀਤ ਮਹਿੰਦਰ ਨੂੰ ਪਾ ਦਿਓ ਜਾਂ ਫਿਰ ਗੁੱਡੇ ਨੂੰ ਪਾ ਦਿਓ। ਕਿਉਂ ਆਪਸ ਦੇ ਵਿੱਚ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਐਵੇਂ ਲੋਕਾਂ ਨੂੰ ਕਰਕੇ ਗੁੰਮਰਾਹ ਕਰਦੇ ਫਿਰਦੇ ਹੋ? ਕੇਜਰੀਵਾਲ ਦਾ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ, ਰਾਘਵ ਜਿਹੜਾ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ। ਸਮਝ ਨਹੀਂ ਆਉਂਦੀ ਤੁਸੀਂ ਕਰ ਕੀ ਰਹੇ ਹੋ ਤੁਸੀਂ ਪਿੰਡਾਂ ਦੇ ਵਿੱਚ ਐਵੇਂ ਕਿਉਂ? ਤੁਹਾਨੂੰ ਪਿੰਡਾਂ ਵਾਲਿਆਂ ਨੂੰ ਮੈਂ ਸਮਝਾਉਣਾ ਚਾਹੁੰਦਾ, ਮੇਰੇ ਆਗੂ ਭਰਾਵਾਂ ਨੂੰ, ਵੀ ਯਾਰ ਤੁਸੀਂ ਇਹ ਚੀਜ਼ ਤੇ ਸਮਝ ਕਿਉਂ ਨਹੀਂ ਰਹੇ? ਤੁਸੀਂ ਤੁਸੀਂ ਇਕੱਠੇ ਪਿੰਡਾਂ ਦੇ ਵਿੱਚ ਕਾਂਗਰਸ ਤੇ ਝਾੜੂ ਵਾਲੇ ਜਿਵੇਂ ਉੱਥੇ ਉਹ ਇਕੱਠੇ ਰੈਲੀਆਂ ਕਰ ਰਹੇ ਨੇ ਆਪਣਾ ਕੇਜਰੀਵਾਲ ਤੇ, ਤੁਸੀਂ ਇਕੱਠੇ ਚੋਣ ਪ੍ਰਚਾਰ ਕਰੋ ਪਿੰਡਾਂ ਦੇ ਵਿੱਚ। ਪਿੰਡਾਂ ਵਾਲੇ ਕਾਂਗਰਸ ਨੂੰ ਵੀ ਮੈਂ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਐਵੇਂ ਗੁੰਮਰਾਹ ਕਰ ਰਹੇ ਨੇ। ਤੁਸੀਂ ਮੇਰੇ ਭਰਾ ਹੋ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਗੁੰਮਰਾਹ ਕਰ ਰਹੇ, ਤੁਸੀਂ ਪਿੱਠਾ ਪਿੰਡਾਂ ਦੇ ਵਿੱਚ ਇਕੱਠੇ ਚੋਣ ਪ੍ਰਚਾਰ ਕਰੋ ਵੀ ਕਾਂਗਰਸ ਤੇ ਝਾੜੂ ਇਕੱਠੇ ਨੇ। ਇਹ ਗੱਲ ਨਹੀਂ ਇਹ ਯਾਰ, ਅਸੀਂ ਸਾਡੇ ਭਰਾਵਾਂ ਨੂੰ ਅਸੀਂ ਕਿਉਂ ਵਿਚਾਰਿਆਂ ਨੂੰ ਐਵੇਂ ਚਮਚਾਗਿਰੀ ਤੇ ਲਾਇਆ ਯਾਰ ਸਾਡੇ ਭਰਾਵਾਂ ਨੂੰ, ਹਨਾ? ਸਾਡੇ ਪਿੰਡਾਂ ਵਾਲੇ ਲੋਕ ਨੇ ਯਾਰ, ਇਹ ਕਿਹੜਾ ਕੋਈ ਬਾਹਲੇ ਤਕੜੇ ਨੇਗੇ। ਸਾਡੇ ਪਿੰਡਾਂ ਵਾਲੇ ਚੱਕ ਕੇ ਚੋਣ ਮਨ ਮਨ ਤੁਰੇ ਫਿਰਦੇ ਨੇ, ਭੈਣੇ ਵੋਟਾਂ ਪਾ ਦੀ, ਵੋਟਾਂ ਕਹਿੰਦੇ ਸਰਪੰਚੀ ਪਿੱਛੇ ਦੋ ਜਣੇ ਉਹਨਾਂ ਨੂੰ ਲਾਰੇ ਲਈ ਖੜੇ ਨੇ, ਦੋ ਜਣੇ ਉੱਧਰ, ਚਾਰ ਜਣੇ ਲਾਰੇ ਲਈ ਖੜੇ ਨੇ ਪਿੰਡਾਂ 'ਚ। ਉਹਦੇ ਲਈ ਚੱਕ ਕੇ ਸਾਡੇ ਭਰਾ ਪੱਥਰ ਬਣਦੇ ਫਿਰਦੇ। ਵੀਰੋ ਭਰਾਵੋ, ਆਪਾਂ ਇੰਨਾ ਨਾ ਲੈਵਲ ਗਿਰੀਏ, ਇਸ ਕਰਕੇ ਤੁਹਾਡੇ ਸਾਹਮਣੇ ਖੜੇ ਆ। ਮੈਂ ਕੋਈ ਹਵਾਈ ਤੀਰ ਨਹੀਂ ਮਾਰਦਾ।
ਜਿੱਦਣ ਮੈਂ ਜੇਲ੍ਹ ਚੋਂ ਬਾਹਰ ਆਇਆ, ਲੱਖੇ ਸਿੰਘ ਸਿਧਾਣੇ ਨੂੰ ਸਿੱਧਾ ਭਗਵੰਤ ਮਾਨ ਨੇ ਬਾਅਦ ਮੇਰੇ ਨਾਲ ਸੰਪਰਕ ਕਰਿਆ। ਕਹਿੰਦਾ ਵੀ ਤੂੰ ਬਠਿੰਡੇ ਚੋਣ ਲੜ, ਤੂੰ ਭਾਨਾ ਇੱਥੋਂ ਲੋੜ ਸੰਗਰੂਰ ਤੋਂ ਚੋਣ ਲੜੂ, ਕਿਉਂ ਐਵੇਂ ਕਰੀ ਜਾਂਦੇ, ਕਿਉਂ ਐਵੇਂ? ਹੁਣ ਸਾਡਾ ਕਿੰਨਾ ਕੁ ਟਾਈਮ ਝੁੱਗਾ ਪਾੜੋਗੇ? ਸਾਨੂੰ ਇੱਕ ਵੀ ਸੀਟ ਨਹੀਂ ਆਉਂਦੀ ਦਿੰਦੀ, ਬਸ ਕਰੋ ਯਾਰ, ਹੁਣ ਤੁਸੀਂ ਬੰਦ ਕਰ ਦਿਓ, ਹੁਣ ਆ ਕੇ ਸਾਡੇ ਵੱਲੋਂ ਚੋਣਾਂ ਲੜ ਲਓ। ਭਰਾਵੋ, ਆਪਾਂ ਤਾਂ ਪਿੰਡਾਂ ਦੇ ਵਿੱਚ ਬੜੇ ਬੜੇ ਚੀਜ਼ਾਂ ਦੇ ਗਿਰੇ ਖੜੇ ਆ, ਬੜਾ ਆਪਣਾ ਛੋਟੇ ਚੀਜ਼ਾਂ ਦੇ ਗਿਰੇ ਖੜੇ ਆ। ਆਪਾਂ ਥੋੜੀ ਥੋੜੀ ਆਪਣੀ ਗੈਰਤ ਜਗਾ ਲਈਏ ਬਈ। ਇਹ ਮੈਂ ਤੁਹਾਨੂੰ ਕਹਿ ਕੇ ਜਾਣਾ ਭਰਾਵਾਂ ਨੂੰ, ਦੇਖੋ ਸਾਡੀ ਲੜਾਈ ਹੈ ਜਿਹੜੀ ਪੰਜਾਬ ਦੀ ਲੜਾਈ ਹੈ, ਸਾਨੂੰ ਤੁਸੀਂ ਦੇਖੋ, ਸਾਡਾ ਲੱਖਾ ਸਿੰਘ ਸਿਧਾਣਾ ਸਾਡਾ ਭਾਈ ਆ ਵੱਡਾ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਸਾਫ਼ ਗੱਲ ਕਹਿਣਾ ਉਹਨਾਂ ਸਾਡੇ ਬੰਦਿਆਂ ਨੂੰ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕੋਰੀ ਕਰਾਰੀ ਕਰਨੀ ਆ ਪਿੰਡਾਂ ਦੇ ਵਿੱਚ ਜਾ ਕੇ। ਇਹ ਮੈਨੂੰ ਕਹਿੰਦੇ ਨੇ ਵੀ ਵੋਟਾਂ ਨਹੀਂ ਪਾਵਾਂਗੇ। ਮੈਂ ਕਿਹਾ ਇਹ ਲੱਖਾ ਸਿੰਘ ਸਿਧਾਣਾ ਨੂੰ ਹਰਾ ਦੇਣਗੇ, ਫਿਰ ਕਿਹੜਾ ਘਰੇ ਬਹਿ ਜਾਊਗਾ? ਫਿਰ ਤਾਂ ਇਹ ਕਹਿਣ ਵੀ ਉਹ ਘਰੇ ਬਹਿ ਗਿਆ ਤਾਂ ਲੋਕਾਂ ਲਈ ਭਾਈ ਕੁਝ ਕਰਨਾ ਨਹੀਂ। ਉਹਦੀ ਲੜਾਈ ਉਹ ਤਾਂ ਜਾਰੀ ਰਹਿਣੀ ਹੈ, ਉਹਦੀ ਲੜਾਈ ਤਾਂ ਜਾਰੀ ਰਹਿਣੀ ਆ। ਇੱਕ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਗਧੇ ਦੇ ਝੁੱਲ ਪਾਉਣਾ ਜਾਂ ਘੋੜੇ ਤੇ ਕਾਠੀ ਪਾਉਣੀ ਆ ਕਿ ਤੁਹਾਡੇ ਕੋਲੇ ਹੁਣ ਘੋੜਾ ਤੁਹਾਨੂੰ ਪਤਾ ਜਿਹੜਾ ਇੱਕ ਤਾਂ ਕਹਿੰਦਾ ਸਾਨੂੰ ਵੋਟਾਂ ਪਾ ਕੇ ਜਿਤਾਓ ਵੀ ਅਸੀਂ ਫੇਰ ਕੰਮ ਕਰਾਂਗੇ, ਇੱਕ ਪਹਿਲਾਂ ਹੀ ਲੋਕ ਦੇ ਸੰਘਰਸ਼ਾਂ ਲਈ ਅੰਦੋਲਨਾਂ ਦੇ ਵਿੱਚ ਅੜਿਆ ਖੜਾ, ਲੋਕਾਂ ਦੇ ਸੰਘਰਸ਼ਾਂ ਲਈ ਪਹਿਲਾਂ ਹੀ ਖੜਾ। ਫਿਰ ਉਹਨੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਕਰਨਾ। ਇਹਨਾਂ ਨੇ ਸੱਤ ਪਹਿਲਾਂ ਜਿਤਾ ਤੇ ਭਗਵੰਤ ਮਾਨ ਵਰਗੇ ਵੀਰੋ ਕੁਝ ਨਹੀਂ ਅੱਲੇ ਪੱਲੇ, ਬਸ ਹੱਥ ਨੇ ਤੁਹਾਨੂੰ ਪਤਾ ਵੀ ਕੀ ਹੁੰਦਾ ਹਨਾ। ਹੁਣ ਉਹਦੇ ਬਾਰੇ ਤੁਹਾਨੂੰ ਪਤਾ ਹੀ, ਹੁਣ ਹੱਥ ਨੇ ਸਾਡੇ ਬਰਨਾਲੇ ਸ਼ਾਮ ਨੂੰ ਰੋਡ ਸ਼ੋਅ ਕਰੀ ਜਾਂਦਾ, ਉੱਥੇ ਤੁਹਾਨੂੰ ਪਤਾ ਹੀ ਆ, ਤੇ ਕਰਕੇ ਦਸ ਮਿੰਟ ਬਾਏ ਓਕੇ ਬਾਏ ਟਾਟਾ। ਹੁਣ ਘਰ ਦੁਪਹਿਰੇ ਰੋਡ ਸ਼ੋਅ, ਜਿਵੇਂ ਤੂੰ ਕਹਿਣਾ ਹੁੰਦਾ ਨਾ ਮੈਂ ਬਵੰਜਾ ਡਿਗਰੀ ਉਹ ਡਿਗਰੀ ਕਰਕੇ ਦਿਖਾ ਲੈ ਦੁਪਹਿਰੇ ਰੋਡ ਸ਼ੋਅ, ਇੱਕ ਦੁਪਹਿਰੇ ਦੁਪਹਿਰੇ ਸਟੇਜ ਲਾ ਕੇ ਦਿਖਾ। ਐਵੇਂ ਯਾਰ ਹਵਾ ਇਹ ਤੀਰ ਮਾਰੀ ਜਾਣੇ, ਗੱਲਾਂ ਕਰਨੀਆਂ, ਦੂਜੇ ਦੂਜੇ ਨੂੰ ਕਹਿਣਾ। ਅਸੀਂ ਕਹਿੰਦੇ ਆ ਵੀ ਤੇਥੋਂ ਬਾਦਲ ਡਰ ਸਕਦੇ ਨੇ, ਕਾਂਗਰਸ ਡਰ ਸਕਦੀ ਆ, ਨਾ ਤੇਥੋਂ ਅੱਜ ਡਰੀਏ ਨਾ ਤੇਥੋਂ ਕੱਲ੍ਹ ਡਰੀਏ।
Subscribe to One India channel and never miss an update.